ਹੈਲੋ ਦੋਸਤੋ, ਅੱਜ ਅਸੀਂ ਸਵੇਰੇ ਸਵੇਰੇ ਬਣਾਏ ਬੇਸਣ ਤੇ ਪਿਆਜ਼ ਵਾਲੇ ਪਰੌਂਠੇ ਤੇ ਨਾਲ ਹੀ ਵੇਰਕੇ ਦਾ ਦਹੀਂ। ਤੇ ਅੱਜ ਦੇਖੋ, ਬਹੁਤ ਵਧੀਆ ਦਿਨ ਲੱਗਾ ਹੋਇਆ ਏ। ਦੇਖੋ ਕਿੱਦਾਂ ਗੁਣਗੁਣੀ ਧੁੱਪ ਲੱਗੀ ਹੋਈ ਹੈ ਤੇ ਮੌਸਮ ਕਿੰਨਾ ਸਾਫ਼ ਏ। ਤੇ ਪਰੌਂਠਿਆਂ ਦੇ ਨਾਲ ਦੋਸਤੋ, ਅਸੀਂ ਬਣਾਈ ਆ ਗਰਮਾ ਗਰਮ ਇਲਾਇਚੀਆਂ ਵਾਲੀ ਚਾਹ। ਸੱਚੀ ਅੱਜ ਤਾਂ ਸਵੇਰੇ ਸਵੇਰੇ ਨਜ਼ਾਰਾ ਹੀ ਆ ਗਿਆ। ਤੇ ਹੁਣ ਦੋਸਤੋ, ਚੌਂਕ ਵਿੱਚ ਅੱਜ ਮੇਰੀ ਆਟੋ ਦਾ ਹੁਣ ਹੋ ਗਿਆ ਅਗਲਾ ਟਾਇਰ ਪੈਂਚਰ, ਤੇ ਹੁਣ ਤੋਂ ਲੱਗਦਾ ਮੇਰਾ ਮਨਹੂਸ ਟਾਈਮ ਸ਼ੁਰੂ ਹੋ ਗਿਆ। ਹਾਲੇ ਕੱਲ੍ਹ ਰਾਤੀਂ ਹੀ ਇੱਥੋਂ ਪਿਛਲੇ ਟਾਇਰ ਪੈਂਚਰ ਲਵਾ ਕੇ ਖੜਿਆ ਏ। ਤੇ ਉਹ ਦੇਖੋ ਦੋਸਤੋ, ਹਾਲੇ ਡਿੱਗੀ 'ਚ ਪਿਆ ਏ ਤੇ ਅਗਲਾ ਹੁਣ ਫੇਰ ਪੈਂਚਰ ਹੋ ਗਿਆ। ਅੱਜ ਬਹੁਤ ਮਾੜਾ ਦਿਨ ਜਾਊਗਾ। ਤੇ ਇਹ ਦੇਖੋ ਦੋਸਤੋ, ਹੁਣ ਮੈਂ ਲਵਾ ਰਿਹਾ ਅਗਲੇ ਟਾਇਰ ਨੂੰ ਪੈਂਚਰ। ਮਹਾਰਾਜ ਦਾ ਸ਼ੁਕਰ ਹੈ ਕਿ ਟਿਊਬ ਨਹੀਂ ਵੱਢ ਹੋਈ, ਇਕੱਲਾ ਪੈਂਚਰ ਹੀ ਏ। ਤੇ ਇਹ ਦੇਖੋ ਦੋਸਤੋ, ਮੈਂ ਬੜੀ ਮੁਸ਼ਕਲ ਨਾਲ ਅਗਲਾ ਟਾਇਰ ਖੋਲ੍ਹਿਆ, ਕਿਉਂਕਿ ਰਿਮ ਵਿੱਚ ਗੋਲ ਗੋਲ ਘੁੰਮ ਰਿਹਾ ਸੀ, ਟਾਇਰ ਖੁੱਲ੍ਹ ਨਹੀਂ ਰਿਹਾ ਸੀ। ਤੇ ਇਹ ਹੁਣ ਮੈਂ ਕੱਸਣ ਲੱਗਾ, ਜਿਹੜਾ ਰਾਤੀਂ ਟਾਇਰ ਪੈਂਚਰ ਹੋਇਆ ਸੀ, ਉਹਨੂੰ ਵੀ ਨਾਲ ਹੀ ਕੱਸਣ ਲੱਗਾ। ਇੱਥੇ ਅੱਜ ਬਹੁਤ ਜ਼ਿਆਦਾ ਟਾਈਮ ਖਰਾਬ ਹੋ ਗਿਆ, ਦੋਨੇ ਟਾਇਰ ਪੈਂਚਰ। ਪਤਾ ਨਹੀਂ ਕਿੰਨਾ ਕੁ ਟਾਈਮ ਲੱਗਣ ਡਿਆ ਏ, ਪਤਾ ਨਹੀਂ ਅੱਜ ਸਾਰੀ ਦਿਹਾੜੀ ਕੀ ਬਣੂਗਾ, ਬੜਾ ਮਨ ਪਰੇਸ਼ਾਨ ਏ। ਹਾਲੇ ਇਹ ਪੈਂਚਰ ਲਵਾ ਕੇ ਕੱਸਿਆ ਏ ਤੇ ਹੁਣ ਹਾਲੇ ਇਹ ਆਪ ਹੀ ਕੱਸਣਾ ਪੈਂਦਾ ਏ ਆਟੋ ਵਾਲਿਆਂ ਨੂੰ, ਇਹ ਮਕੈਨਿਕ ਨਹੀਂ ਕੱਸ ਕੇ ਦਿੰਦੇ। ਤੇ ਹੁਣ ਦੋਸਤੋ, ਦੋਨਾਂ ਟਾਇਰਾਂ ਨੂੰ ਕੱਸਣ ਤੋਂ ਬਾਅਦ ਮੈਂ ਆ ਗਿਆ ਵਾਪਸ ਕੰਮ ਤੇ। ਦੇਖੋ, ਇੱਥੇ ਦਿਨ ਕਿੱਦਾਂ ਠੰਡਾ ਠੰਡਾ ਏ, ਇੰਨੀ ਜ਼ਿਆਦਾ ਧੁੱਪ ਵੀ ਨਹੀਂ ਲੱਗੀ ਹੋਈ। ਉੱਥੇ ਹੀ ਬਹੁਤ ਟਾਈਮ ਲੱਗ ਗਿਆ। ਤੇ ਇਹ ਅੱਗੇ ਦੇਖੋ ਦੋਸਤੋ, ਹੁਣ ਰੋਡ ਤੇ ਲੱਗਾ ਹੋਇਆ ਏ ਜਾਮ। ਅੱਗੇ ਕੋਈ ਗੱਡੀ ਖਰਾਬ ਹੋਈ ਲੱਗਦੀ ਪਈ ਏ, ਬਹੁਤ ਲੰਬਾ ਜਾਮ ਲੱਗਾ ਹੋਇਆ ਏ। ਮੇਰਾ ਮਨਹੂਸ ਟਾਈਮ ਹਾਲੇ ਲੰਘਿਆ ਨਹੀਂ, ਹਾਲੇ ਚੱਲ ਹੀ ਰਿਹਾ ਏ। ਅੱਗੇ ਹੀ ਬੜੇ ਛੋਟੇ ਛੋਟੇ ਦਿਨ ਨੇ, ਬਹੁਤ ਜਲਦੀ ਹੀ ਅੰਧੇਰਾ ਹੋ ਜਾਂਦਾ ਏ। ਪਤਾ ਨਹੀਂ ਅੱਜ ਦਾ ਦਿਨ ਕਿਹੋ ਜਿਹਾ ਅਜੀਬ ਜਿਹਾ ਜਾ ਰਿਹਾ ਏ, ਬਹੁਤ ਮਨਹੂਸ ਟਾਈਮ ਏ।
ਤੇ ਹੁਣ ਇਹ ਦੇਖੋ ਦੋਸਤੋ, ਮੈਨੂੰ ਰੋਡ ਤੇ ਬਾਈ ਨੇ ਰੋਕ ਕੇ ਫੜਾਈ ਇਹ ਪਰਚੀ। ਇਹ ਪਰਚੀ ਸਿੱਧੂ ਹਸਪਤਾਲ ਦੀ ਕੰਟੀਨ ਚੋਂ ਅਗਰ ਤੁਸੀਂ ਇਹ ਪਰਚੀ ਲੈ ਕੇ ਜਾਓਗੇ ਤਾਂ ਤੁਹਾਨੂੰ 50 ਰੁਪਏ ਖਾਣੇ ਦੀ ਪਲੇਟ ਲੱਗੂਗੀ। ਅਗਰ ਇਹ ਪਰਚੀ ਤੋਂ ਬਗੈਰ ਜਾਓਗੇ ਤਾਂ 70 ਰੁਪਏ ਪ੍ਰਤੀ ਪਲੇਟ ਖਾਣੇ ਦੀ ਤੁਹਾਨੂੰ ਮਿਲੂਗੀ। ਤੇ ਹੁਣ ਇਹ ਦੇਖੋ ਦੋਸਤੋ, ਮੈਂ ਕਿੱਦਾਂ ਬੇਚੈਨ ਘੁੰਮ ਰਿਹਾ ਏ। ਅੱਜ ਐਤਵਾਰ ਹੋਣ ਕਰਕੇ ਕੋਈ ਜ਼ਿਆਦਾ ਸਵਾਰੀ ਵੀ ਨਹੀਂ, ਉੱਤੋਂ ਮੈਂ ਅੱਜ ਇੰਨਾ ਜ਼ਿਆਦਾ ਖੱਜਲ ਖਰਾਬ ਹੋਇਆ। ਤੇ ਹੁਣ ਇਹ ਦੇਖੋ ਦੋਸਤੋ, ਕਿੱਦਾਂ ਨੌਜਵਾਨ ਮੁੰਡੇ ਮੋਟਰਸਾਈਕਲਾਂ ਉੱਪਰ ਝੰਡੀਆਂ ਲਾ ਕੇ ਸ਼੍ਰੀ ਚਮਕੌਰ ਸਾਹਿਬ ਜਾਂ ਸ਼੍ਰੀ ਫਤਿਹਗੜ੍ਹ ਸਾਹਿਬ ਜਾ ਰਹੇ ਨੇ। ਤੇ ਹੁਣ ਇਹ ਦੇਖੋ ਦੋਸਤੋ, ਮੈਂ ਆਪਣੇ ਫੇਵਰਟ ਸਬਜ਼ੀ ਵਾਲੇ ਕੋਲ ਲਈ ਘਰ ਵਾਸਤੇ ਸਬਜ਼ੀ। ਇਹ ਤੋਂ ਸਾਰੇ ਸ਼ਹਿਰ ਤੋਂ ਵਧੀਆ ਸਬਜ਼ੀ ਹੁੰਦੀ ਆ, ਬਹੁਤ ਵਧੀਆ ਸਾਫ਼ ਸਫਾਈ ਵਾਲੀ ਸਬਜ਼ੀ ਹੁੰਦੀ ਆ। ਇਹ ਦੇਖੋ ਦੋਸਤੋ, ਮੈਂ ਲਿਆ ਘਰ ਵਾਸਤੇ ਮਟਰ, ਗਾਜਰਾਂ, ਸ਼ਲਗਮ, ਅਦਰਕ ਤੇ ਲਸਣ। ਤੇ ਹੁਣ ਦੋਸਤੋ, ਮੈਂ ਆ ਗਿਆ ਆਪਣੇ ਅੱਡੇ ਵਿੱਚ ਸ਼ਰਮੇ ਵਾਲਿਆਂ ਦੇ, ਤੇ ਇੱਥੋਂ ਚੱਕੇ ਘਰ ਵਾਸਤੇ ਦੁੱਧ ਦੇ ਪੈਕਟ। ਤੇ ਇਹ ਦੇਖੋ ਦੋਸਤੋ, ਘਰ ਆਉਂਦਿਆਂ ਨੂੰ ਮੈਨੂੰ ਕਿੰਨਾ ਅੰਧੇਰਾ ਹੋ ਗਿਆ ਏ। ਦੇਖੋ, ਗੱਡੀਆਂ ਦੀ ਲਾਈਟਾਂ ਸਿੱਧੀਆਂ ਅੱਖਾਂ ਵਿੱਚ ਵੱਜਦੀਆਂ ਨੇ। ਤੇ ਹੁਣ ਦੋਸਤੋ, ਆ ਗਿਆ ਮੈਂ ਆਪਣੇ ਪਿੰਡ ਵਾਲੀ ਦੁਕਾਨ ਤੇ। ਇੱਥੇ ਦੇਖੋ, ਸ਼ਾਮ ਦੇ ਟਾਈਮ ਕਿੰਨਾ ਜ਼ਿਆਦਾ ਰਸ਼ ਏ। ਤੇ ਇੱਥੋਂ ਮੈਂ ਦੋਸਤੋ ਲਿਆ ਘਰ ਵਾਸਤੇ ਹੋਰ ਛੋਟਾ ਛੋਟਾ ਸਮਾਨ। ਇਹ ਦੇਖੋ ਦੋਸਤੋ, ਆਟੋ ਦੀ ਡੈਸ਼ਬੋਰਡ ਵਿੱਚ ਰੱਖਿਆ ਹੋਇਆ ਏ। ਇਹ ਵੀਰ ਮੈਨੂੰ ਜਲਦੀ ਜਲਦੀ ਸਮਾਨ ਦੇ ਦਿੰਦੇ ਆ, ਕਿਉਂਕਿ ਫਿਰ ਆਟੋ ਲਾਉਣ ਨਾਲ ਸਾਰਾ ਰੋਡ ਥੋੜ੍ਹਾ ਪਿੱਛੇ ਜਾਮ ਹੋ ਜਾਂਦਾ। ਤੇ ਇਹ ਦੇਖੋ ਦੋਸਤੋ, ਹਾਲੇ ਵੀ ਮੇਰਾ ਮਾੜਾ ਟਾਈਮ ਮੇਰਾ ਸਾਥ ਨਹੀਂ ਛੱਡ ਰਿਹਾ। ਦੇਖੋ, ਘਰ ਆਉਂਦਿਆਂ ਨੂੰ ਹੀ ਬਲਬ ਸੜ ਗਿਆ। ਤੇ ਦੇਖੋ, ਸਾਡੀ ਕਿਚਨ ਵਿੱਚ ਕਿੰਨਾ ਅੰਧੇਰਾ ਏ। ਤੇ ਹੁਣ ਦੋਸਤੋ, ਮੈਂ ਤੁਰ ਕੇ ਹੀ ਜਾ ਰਿਹਾ ਫਟਾਫਟ ਪਿੰਡ ਵਾਲੀ ਹੱਟੀ ਤੋਂ ਬਲਬ ਲੈਣ ਤੇ ਹੋਰ ਸਮਾਨ ਲੈਣ। ਪਤਾ ਨਹੀਂ ਇਹ ਮਨਹੂਸ ਲੰਬਾ ਦਿਨ ਕਦੋਂ ਪੂਰਾ ਹੋਊਗਾ। ਤੇ ਹੁਣ ਦੋਸਤੋ, ਮੈਂ ਆ ਗਿਆ ਆਪਣੇ ਪਿੰਡ ਵਾਲੀ ਹੱਟੀ ਤੇ। ਇੱਥੇ ਲਊਂਗਾ ਬਲਬ ਤੇ ਹੋਰ ਛੋਟਾ ਜਿਹਾ ਸਮਾਨ। ਤੇ ਇਹ ਦੇਖੋ ਦੋਸਤੋ, ਹੁਣ ਬਲਬ ਲਗਾ ਦਿੱਤਾ ਏ ਤੇ ਜਸਵਿੰਦਰ ਹੁਣ ਲਾਈਟ ਵਿੱਚ ਕੱਟ ਰਹੀ ਆ ਸ਼ਹਿਰੋਂ ਲਿਆਂਦੀ ਸਬਜ਼ੀ। ਤੇ ਅੱਜ ਦੋਸਤੋ, ਸਾਡਾ ਰੋਟੀ ਪਾਣੀ ਬਹੁਤ ਲੇਟ ਹੋ ਗਿਆ, ਬਹੁਤ ਠੰਡ ਆ ਬਾਹਰ ਔਰ ਬਹੁਤ ਜ਼ਿਆਦਾ ਅੰਧੇਰਾ ਹੋ ਗਿਆ।
ਤੇ ਫਾਈਨਲੀ ਦੋਸਤੋ, ਅਸੀਂ ਕੱਟ ਲਿਆ ਥੋੜ੍ਹਾ ਜਿਹਾ ਸਲਾਦ ਤੇ ਇਹ ਦੇਖੋ ਕਿੰਨੀ ਯਮੀ ਯਮੀ ਸਬਜ਼ੀ ਬਣ ਰਹੀ ਆ। ਦੇਖੋ ਕਿੰਨੀ ਜ਼ਿਆਦਾ ਕਲਰਫੁੱਲ ਆ, ਬਹੁਤ ਸੋਹਣਾ ਮਹਿਕ ਆ ਰਿਹਾ ਏ, ਬਹੁਤ ਯਮੀ ਲੱਗ ਰਹੀ ਆ। ਤੇ ਇਹ ਦੇਖੋ ਦੋਸਤੋ, ਫਾਈਨਲੀ ਯਮੀ ਯਮੀ ਸਬਜ਼ੀ ਬਣ ਕੇ ਤਿਆਰ ਹੈ ਤੇ ਇਹ ਰਿਹਾ ਸਲਾਦ ਤੇ ਇਹ ਰਹੀ ਗਰਮ ਗਰਮ ਰੋਟੀ ਤੇ ਗਰਮ ਗਰਮ ਸਬਜ਼ੀ। ਦੇਖੋ ਕਿੰਨਾ ਸੋਹਣਾ ਮਹਿਕ ਆ ਰਿਹਾ ਏ, ਖਾਣ 'ਚ ਵੀ ਓਨਾ ਹੀ ਮਜ਼ਾ ਆਊ।